ਮੋਹਲਾ थाना 샤કોટ ਵਿਖੇ 12/8 2025 ਨੂੰ ਦੁਪਹਿਰ ਸਮੇਂ ਸਫਾਲ ਸਿੰਘ ਪੁੱਤਰ ਦਵਾਨ ਸਿੰਘ ਵਾਸੀ ਧਰਮਗੋਟ ਨੇ ਮੁਕਫਸਰ थाना ਸ਼ਾਹਕੋਟ ਇੰਸਪੈਕਟਰ ਪ੍ਰਮਦਰ ਸਿੰਘ ਨੂੰ ਰਾਵਣ ਵਿਖੇ ਤਲਾਸ਼ ਦਿੱਤੀ ਸੀ ਕਿ ਉਹਦੇ ਉਨ 2 ਐਕਟਵਾਸਾਰਾਂ ਨੇ ਨਾਮਲੂ ਵਿਅਕਤੀ ਨੇ ਉਤਤ 50000 ਰੁਪਏ ਖੋਲਿਆ ਜੋ ਇਸ ਘਟਨਾ ਦੀ ਸੰਗੀਤਾ ਦੇਖਦੇ ਹੋਏ ਮੁਕਫਸਰ थाना ਵੱਲੋਂ ਮਾਂ ਜੋ ਐਸਐਸਪੀ ਜ਼ਿਲ੍ਹਾ ਜੰਗਨ ਦੇ ਅੱਥੀ ਸਰ ਹਰਵਿੰਦਰ ਸਿੰਘ ਵਰਗੀ ਦਿੱਤੀ ਗਈ ਹਦਾਇਤਾਂ ਦੇ ਤੁਰੰਤ ਮੁਕਾਦਮਾ ਦਰਜ ਕੀਤਾ ਤੇ ਤੁਰੰਤ ਕਾਰਵਾਈ ਕਰਦਿਆਂ ਕਰੀਬ 2 ਘੰਟਿਆਂ 'ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਤੌਰ ਤੇ ਜਸ਼ਨ ਵਾਸੀ ਅਮਨਗਰ ਜ਼ੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮੱਲਾ ਜ਼ੀਰਾ ਨੂੰ 50000 ਰੁਪਏ ਖੋਇਆ ਹੋਇਆ ਸਮੇਤ ਐਕਟਵਾ ਜਿਹੜਾ ਵਰਤੀ ਸਿਵਾਰਦਾਚ ਬਰਾਮਦ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੂ ਹੈ ਸਰਾ ਫਲਾਨ ਕਰਤਾ ਸੀਗਾ ਅਮਰਿੰਦਰ ਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾ ਪੋਗੰਡੀਆ ਥਾਣਾ ਜ਼ੀਰਾ ਨੂੰ ਗ੍ਰਸਤ ਕਰਨ ਵਿੱਚ ਸਮਰਥਾ ਕਰਨ ਕੀਤੀ ਹੈ ਪੁਲਿਸ ਵੱਲੋਂ ਬੜਾ ਹੀ ਮੁਸਤਦੀਨਾ ਇੱਕ ਘਟਨਾ ਨੂੰ ਹੱਲ ਕਰਕੇ ਆ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਅਤੇ ਬਾਕੀ ਵੀ ਘਟਰਾਵਾ ਸਬੰਧ ਦੇ ਪੁਲਸਵਾਰ ਦੇ ਸੰਗਿੰਤਾ ਨੂੰ ਆਪਣਾ ਡਿਊਟੀ ਨਿਭਾ ਰਹੀ ਹੈ ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜਿਲ੍ਹੇਂਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਮੋੜਲਾ थाना 샤કોટ ਦੇਖੇ 12/8/2025 ਨੂੰ ਦੁਪਹਿਰ ਸਮੇਂ ਸੁਖਵਾਲ ਸਿੰਘ ਪੁੱਤਰ ਦਵਾਨ ਸਿੰਘ ਵਾਸੀ ਧਰਮਗੋਟ ਨੇ ਮੁਕੱਫਸ थाना 샤કોટ इंस्पेक्टर प्रेंद्र सिंह पुलोरा ਨੂੰ ਇੱਕ اطلاع ਦਿੱਤੀ ਸੀ ਕਿ ਉਹਦੇ ਉਨ 2 एक्टवा सवारਾਂ ਨੇ ਨੌਜਵਾਨ ਵਿਅਕਤੀ ਨੇ ਉਤਤ 50000 ਰੁਪਏ ਖੋਲਿਆ ਜੋ ਇਸ ਘਟਨਾ ਦੀ ਸੰਗੀਤਾ ਦੇਖਦੇ ਹੋਏ ਮੁਕੱਫਸ थाना ਵੱਲੋਂ मां जो ਐਸਐਸਪੀ ਜ਼ਿਲ੍ਹਾ ਜੰਗਲ ਦੇ ਅਤੀ ਸਰ ਹਰਵਿੰਦਰ ਸਿੰਘ ਵਰਗੀ ਦਿੱਤੀ ਗਈ ਹਦਾਇਤਾਂ ਦੇ ਤੁਰੰਤ ਮੁਕਾਦਮਾ ਦਰਜ ਕੀਤਾ ਤੇ ਤੁਰੰਤ ਕਾਰਵਾਈ ਕਰਦਿਆਂ ਕ੍ਰੀਪ 2 ਘੰਟਿਆਂ ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨप्रीत ਉਰਫ ਜਸ਼ਨ ਵਾਸੀ ਅਮਨਗਰ ਜੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮੱਲਾ ਜੀਰਾ ਨੂੰ 50000 ਰੁਪਏ ਖੋਇਆ ਹੋਇਆ ਸਮੇਤ ਐਕਟਵਾ ਜਿਹੜਾ ਵਰਤੀ ਸਿਵਾਰਦਾਚ ਚ ਆਰੰਭ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ 플ਾਨ ਕਰਤਾ ਸੀਗਾ ਅਮਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾਪੋਗੰਡੀਆ ਥਾਣਾ ਜੀਰਾ ਨੂੰ ਗ੍ਰਸਤਾਰ ਕਰਨ ਵਿੱਚ ਸੰਥਾਪਨ ਕੀਤੀ ਹੈ ਪੁਲਿਸ ਵੱਲੋਂ ਬੜਾ ਹੀ ਮਤਾਇਦ ਮੁਸਤਦੀਨਾ ਇੱਕ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਬਾਕੀ ਵੀ ਘਟਨਾਵਾਂ ਸਬੰਧੀ ਪੁਲਸਵਾਰੀ ਸੰਗਿੰਤਾ ਨਾਲ ਆਪਣਾ ਡਿਊਟੀ ਨਿਭਾ ਰਹੀ ਹੈ ਇਸੇ ਤਰ੍ਹਾਂ ਮਾੜੇ ਐਂਸਰਾਂ ਦੇ ਖਿਲਾਫ ਜਿਲ੍ਹੇੰਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ